ਲਓ, ਪਹਿਲਾਂ ਬਾਕੀ ਗੱਲਾਂ ਛੱਡੋ। ਸੰਧੂ ਸਾਹਿਬ, ਤੁਹਾਨੂੰ ਇੱਕ ਚੀਜ਼ ਸੁਣਾਉਣਾ। ਬਗੇਸ਼ਵਰੀ ਬਣਾ ਪਹਿਲੇ ਕਾਲੇ, ਪਹਿਲੇ ਸਫੈਦ ਤੋਂ। ਹੁਣ ਬਣੋ ਕਿ ਨਹੀਂ, ਮੇਰੇ ਤੋਂ ਗਾਹ ਰਾਗ ਦਾ ਨਾਂ ਤਾਂ ਮੈਂ ਲੈਤਾ। ਸੰਧੂ ਸਾਹਿਬ, ਮੈਂ ਇਹ ਗੀਤ ਮੈਂ ਬਾਅਦ ਚ ਗਾਊਂਗਾ। ਨਾਅਰੇ ਸਾਡੇ ਬੜੇ, ਹੁਣ ਜਿਹੜੀ ਰਾਜਨੀਤੀ ਹੈ ਨਾਅਰਿਆਂ ਤੇ ਚੱਲਦੀ ਹੈ, ਇਵੈਂਟ ਬਣ ਗਏ ਜੀ ਇਹ, ਹੁਣ ਸੇਵਾ ਨਹੀਂ ਰਹੀ। ਜਿਹੜਾ ਵਧੀਆ ਇਵੈਂਟ ਲਾ ਗਿਆ, ਉਹ ਮੇਲਾ ਲੁੱਟ ਗਿਆ। ਜਿਹਨੇ ਵਧੀਆ ਸਲੋਗਨ ਦੇ ਤੇ, ਮੇਲਾ ਲੁੱਟ ਗਿਆ। ਲੈ ਤੁਹਾਨੂੰ ਮੈਂ, ਬਾਕੀ ਮੈਨੂੰ ਟਾਈਮ ਮਿਲੇ ਨਾ ਮਿਲੇ, ਇੱਕ ਆਉਣ ਵਾਲਾ ਮੇਰਾ ਗੀਤ ਹੈ। ਜਿਹੜੇ ਪਹਿਲਾਂ ਕਹਿੰਦੇ ਸੀ ਵੀ ਜੇ ਤੁਸੀਂ ਕੰਮ ਕਰੋ ਤਾਂ ਤੁਹਾਨੂੰ ਬੋਰਡ ਲਾਉਣ ਦੀ ਕੀ ਲੋੜ ਹੈ, ਅਖਬਾਰਾਂ 'ਚ ਐਡਾਂ ਦੀ ਕੀ ਲੋੜ ਹੈ, ਅਸੀਂ ਉਹੀ ਕੰਮ ਸ਼ੁਰੂ ਕਰ ਦਿੰਦੇ ਹਾਂ। ਕਈ ਪਾਰਟੀਆਂ ਬਾਰੇ ਇਹ ਸੀ ਵੀ ਉਹ ਜੋ ਕਹਿੰਦੀਆਂ ਨੇ ਕਰਦੀਆਂ ਨਹੀਂ। ਕਈ ਪਾਰਟੀਆਂ ਬਾਰੇ ਇਹ ਆ ਜੋ ਕਹਿੰਦੀਆਂ ਨੇ ਉਲਟਾ ਕਰਦੀਆਂ ਨੇ। ਲੈ ਸੁਣਿਓ ਸੰਧੂ ਸਾਹਿਬ, ਪਹਿਲਾਂ ਮੈਂ ਰਾਜਨੀਤੀ ਤੇ ਸੁਣਾਉਣ ਲੱਗਿਆ ਤੁਹਾਨੂੰ ਚਾਰ ਲਾਈਨਾਂ, ਕਿਉਂਕਿ ਤੁਸੀਂ ਹੁਣ ਪਰਿਵਾਰਕ ਮੈਂਬਰ ਹੋ ਸਾਡੇ। ਇਹਨੂੰ ਬਿਠਾ ਲਓ ਮਾੜਾ ਜਿਹਾ, ਗੱਲ ਸੁਣਾ ਦਾਂ ਮੈਂ। ਮੈਂ ਇਹਨੂੰ ਕਿਹਾ ਸੀ ਨਿਗਾਹ 'ਚ ਨਾ ਆ ਜੀਂ। ਆ ਸੁਣਿਓ, ਆ ਜਦੋਂ ਸੰਧੂ ਸਾਹਿਬ ਚੋਣਾਂ ਅਨਾਉਂਸ ਹੁੰਦੀਆਂ ਨੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਲੀ ਰੁੱਤ ਆ ਗਈ ਚੋਣਾਂ ਤੇ ਰੈਲੀਆਂ ਦੀ। ਕੁਝ ਪੈਸੇ ਦੇ ਸਿਰ ਤੇ ਰਾਜ ਲੱਭਦੇ, ਟੋਲੀ ਰੱਖਦੇ ਨਾਲ ਕੀ ਵੈਲੀਆਂ ਦੀ। ਆਪਦੇ ਆਪ ਨੂੰ ਕਹਿਣ ਲਈ ਦੁੱਧ ਧੋਤਾ, ਗੱਲ ਕਰਦੇ ਦੂਜੇ ਦੀਆਂ ਬਦਫੈਲੀਆਂ ਦੀ। ਸਮਾਜ ਸੇਵਾ ਤਾਂ ਪੈ ਗਈ ਆ ਖੂਹ ਖਾਤੇ, ਬੁੱਕਤ ਰਹਿ ਗਈ ਬਸ ਮਾਇਆ ਦੀਆਂ ਥੈਲੀਆਂ ਦੀ। ਹੁਣ ਜਦੋਂ ਚੋਣਾਂ ਅਨਾਉਂਸ ਹੋਵੇ, ਟਿਕਟਾਂ ਤੱਕ ਸਭ ਵੰਡਦੇ ਨੇ। ਕਈ ਪਾਰਟੀਆਂ ਬਾਰੇ ਕੀ ਮਸ਼ਹੂਰ ਹੈ, ਜਦੋਂ ਟਿਕਟਾਂ ਦੀ ਸੀਰਨੀ ਵੰਡ ਹੁੰਦੀ, ਪਹਿਲਾਂ ਮਿਲਦੀ ਐ ਭਾਈ ਭਤੀਜਿਆਂ ਨੂੰ, ਵਾਰੀ ਆਉਂਦੀ ਫਿਰ ਸਹੁਰੇ ਤੇ ਸਾਲਿਆਂ ਦੀ, ਫਿਰ ਮਿਲਦੀ ਐ ਭੈਣਾਂ ਤੇ ਜੀਜਿਆਂ ਨੂੰ। ਥੋੜ੍ਹੀ ਬਹੁਤੀ ਜੇ ਫੇਰ ਵੀ ਬਚ ਜਾਵੇ, ਉਹੀ ਮਿਲਦੀ ਆ ਦੂਜਿਆਂ ਤੀਜਿਆਂ ਨੂੰ। ਫੇਰ ਚੋਣਾਂ ਮੁੱਕ ਜਾਂਦੀਆਂ ਨੇ। ਜਦੋਂ ਮੁੱਕਦਾ ਚੋਣਾਂ ਦਾ ਰਾਮ ਰੌਲਾ, ਜਿੱਤੇ ਹੋਏ ਵਜ਼ੀਰੀਆਂ ਭਾਲਦੇ ਨੇ। ਹਾਰ ਫੁੱਲਾਂ ਦੇ ਲਾਹ ਕੇ ਰੱਖ ਦਿੰਦੇ, ਸੋਨੇ ਦੀਆਂ ਜੰਜੀਰੀਆਂ ਭਾਲਦੇ ਨੇ। ਸੰਧੂ ਸਾਹਿਬ ਨੇ ਤਾੜੀ ਮਾਰੀ, ਤੁਸੀਂ ਮਾਰੋ। ਕੱਦ ਜਿਨ੍ਹਾਂ ਦੇ ਗੁੱਲੀਆਂ ਨਾਲ ਮਿਲਦੇ, ਕਈ ਲੀਡਰ ਤਾਂ ਐਡੇ ਐਡੇ ਕੁ ਵੀ ਹੁੰਦੇ ਸੀ। ਕੱਦ ਜਿਨ੍ਹਾਂ ਦੇ ਗੁੱਲੀਆਂ ਨਾਲ ਮਿਲਦੇ, ਉਹ ਸਾਰੇ ਸ਼ਤੀਰੀਆਂ ਭਾਲਦੇ ਨੇ। ਇੱਕ ਅੱਧੀ ਦੇ ਨਾਲ ਨਹੀਂ ਸਬਰ ਆਉਂਦਾ, ਨਾਲੇ ਚੋਪੜੀਆਂ ਤੇ ਦੋ ਦੋ ਭਾਲਦੇ ਨੇ। ਫਿਰ ਕਹਿੰਦੇ ਕੀ ਨੇ?
ਹੂਟਰ ਮਾਰਿਆਂ ਬਿਨਾਂ ਨੀ ਟੌਰ ਬਣਦੀ, ਲਾਲ ਬੱਤੀ ਤੋਂ ਬਿਨਾਂ ਹੈ ਕਾਰ ਕਾਹਦੀ। ਲੁੱਟਣ ਕੁੱਟਣ ਦੀ ਜਿਹੜੀ ਨਾ ਖੁੱਲ੍ਹ ਦੇਵੇ, ਫਿਰ ਆਪਣੀ ਹੋਈ ਸਰਕਾਰ ਕਾਹਦੀ। ਉਹੀ ਕੰਮ ਚੱਲਿਆ ਹੋਇਆ। ਆਪਣੀ ਸਰਕਾਰ ਹੀ ਆ, ਸੂਬਾ ਕਹਿੰਦਾ। ਨਹੀਂ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਤੂੰ ਕਹਿਣਾ, ਤੂੰ ਜ਼ਿੰਮੇਵਾਰ ਆ ਫਿਰ ਕੱਲ੍ਹ ਨੂੰ। ਜਿਹੜੀ ਜੰਗ ਦੇ ਵਿੱਚ ਨਾ ਕੰਮ ਆਵੇ, ਐਸੀ ਸਾਹਣ ਤੇ ਲਾਈ ਤਲਵਾਰ ਕਾਹਦੀ। ਕੋਈ ਕਿਸੇ ਦਾ ਸਕਾ ਨਹੀਂ, ਮਤਲਬ ਨੂੰ ਮਿਲਦੇ ਸਾਰੇ। ਮਾੜਾ ਚੰਗਾ ਟਾਈਮ ਦਿਖਾਉਂਦਾ ਹਰ ਬੰਦੇ ਦੇ ਕਾਰੇ। ਸੰਧੂ ਸਾਹਿਬ, ਬੜੀ ਸਿਆਸਤ ਗੰਦੀ ਜੋ ਮਾਵਾਂ ਦੇ ਪੁੱਤ ਮਰਵਾਵੇ, ਧਰਮ ਦੇ ਨਾਂ ਤੇ ਹਿੰਦੂ ਮੁਸਲਮ ਸਿੱਖਾਂ ਤਾਈਂ ਲੜਾਵੇ। ਕਹਿੰਦੇ ਕੀ ਨੇ? ਬੇਰੁਜ਼ਗਾਰੀ ਦੂਰ ਕਰਾਂਗੇ, ਰੋਡ ਹੋਣਗੇ ਪੱਕੇ। ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਤਾੜੀ ਖੁੱਲ੍ਹ ਕੇ ਮਾਰੋ, ਇਦਾਂ ਨਹੀਂ ਸਵਾਦ ਆਉਣਾ। ਕਿਉਂਕਿ ਭਰੋਵਾਲ ਪਿੰਡ ਦਾ ਦੀਦਾਰ ਸਾਹਿਬ ਸਰਪੰਚ ਰਹੇ ਨੇ। ਜੇ ਪਿੰਡ 'ਚ ਕੋਈ ਕੰਮ ਹੋਇਆ ਹੋਊ ਤਾਂ ਦਿਖੂ ਜੀ, ਆਪਾਂ ਪਿੰਡ 'ਚ ਤੁਰੇ ਫਿਰਦੇ ਆਂ, ਅਸੀਂ ਪੰਜਾਬ 'ਚ ਸਾਰੇ ਤੁਰੇ ਫਿਰਦੇ ਆਂ। ਫਿਰ ਕੀ ਲੋੜ ਹੈ ਜੇ ਇੰਨਾ ਪੈਸਾ ਕਿਸੇ ਦੀ ਭਲਾਈ ਤੇ ਲਾ ਦੋ ਤਾਂ ਕਿੱਡਾ ਭਲਾ ਹੋ ਜੇ। ਇਹ ਮੁਹਿੰਮਾਂ ਚਲਾਉਣੇ ਚਾਹੀਦੇ ਨੇ। ਹੋਏ ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਸਮਝ ਗਿਆ ਬਈ? ਕੋਈ ਕਿਸੇ ਦਾ ਸਕਾ ਨਹੀਂ, ਮਤਲਬ ਨੂੰ ਮਿਲਦੇ ਸਾਰੇ। ਮਾੜਾ ਚੰਗਾ ਟਾਈਮ ਦਿਖਾਉਂਦਾ ਹਰ ਬੰਦੇ ਦੇ ਕਾਰੇ। ਆ ਜਾ। ਚੀਮਾ ਮਾਲਕੀ ਵਜਾ ਲਓ। ਕੋਈ ਕਿਸੇ ਦਾ ਸਕਾ ਨਹੀਂ, ਮਤਲਬ ਨੂੰ ਮਿਲਦੇ ਸਾਰੇ। ਮਾੜਾ ਚੰਗਾ ਟਾਈਮ ਦਿਖਾਉਂਦਾ ਹਰ ਬੰਦੇ ਦੇ ਕਾਰੇ। ਬੜੀ ਸਿਆਸਤ ਗੰਦੀ ਜੋ ਮਾਵਾਂ ਦੇ ਪੁੱਤ ਮਰਵਾਵੇ, ਧਰਮ ਦੇ ਨਾਂ ਤੇ ਹਿੰਦੂ ਮੁਸਲਮ ਸਿੱਖਾਂ ਤਾਈਂ ਲੜਾਵੇ। ਧਰਮ ਦੇ ਨਾਂ ਤੇ ਹਿੰਦੂ ਮੁਸਲਮ ਸਿੱਖਾਂ ਤਾਈਂ ਲੜਾਵੇ। ਬੇਰੁਜ਼ਗਾਰੀ ਦੂਰ ਕਰਾਂਗੇ, ਰੋਡ ਹੋਣਗੇ ਪੱਕੇ। ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ।
ਹੋਏ, ਹੋਏ, ਓਏ।
ਅੰਨ੍ਹੇ ਬੋਲੇ ਹੋ ਗਏ ਲੋਕੀ, ਪੈਸਾ ਪੈਸਾ ਕਰਦੇ, ਰਿਸ਼ਤੇ ਨਾਤੇ ਪੈਸੇ ਦੇ, ਪੈਸੇ ਲਈ ਜਿਉਂਦੇ ਮਰਦੇ।
ਪੈਸੇ ਦੇ ਨਾਲ ਜੀਜਾ ਵਰਤੇ, ਪੈਸੇ ਦੇ ਨਾਲ ਸਾਲਾ। ਪੈਸੇ ਦੇ ਨਾਲ ਜੀਜਾ ਵਰਤੇ, ਪੈਸੇ ਦੇ ਨਾਲ ਸਾਲਾ। ਚਿੱਟੇ ਕੱਪੜੇ ਪਾ ਲੈਂਦੇ ਪਰ ਅੰਦਰੋਂ ਤਾਂ ਦਿਲ ਕਾਲਾ। ਜਿਹੜਾ ਮਿਲਦਾ ਮਿਲ ਕੇ ਉਹੀਓ ਪੌਕਟ ਤੇ ਅੱਖ ਰੱਖੇ, ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਮੂੰਹ ਦੇ ਮਿੱਠੇ ਲੋਕ ਲੋਕਾਂ ਦਾ ਹੱਕ ਵੀ ਖਾਈ ਜਾਂਦੇ। ਸੰਧੂ ਸਾਹਿਬ ਸੁਣਿਓ, ਮੂੰਹ ਦੇ ਮਿੱਠੇ ਲੋਕ ਲੋਕਾਂ ਦਾ ਹੱਕ ਵੀ ਖਾਈ ਜਾਂਦੇ, ਸਮਝ ਨਹੀਂ ਆਉਂਦੀ ਕਿੱਦਾਂ ਮਿਹਦੇ ਰੇਤ ਪਚਾਈ ਜਾਂਦੇ। ਖੱਟਣਗੇ ਮਰਜੈਲ ਗੱਲੀ ਕੀ, ਖੱਟਣਗੇ ਜਰਨੈਲ ਮੱਲੀ ਕੀ, ਅਕਲ ਜਿਨ੍ਹਾਂ ਦੀ ਖਾਲੀ। ਜਿਨ੍ਹਾਂ ਉੱਤੇ ਮਾਣ ਸੀ ਸਾਨੂੰ ਬੰਦੇ ਨਿਕਲੇ ਜਾਲੀ। ਪੱਗਾਂ ਵਾਲੇ ਬੰਦਿਆਂ ਨੇ ਹੀ ਪੱਗਾਂ ਵਾਲੇ ਡੱਸੇ, ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਉਹ ਕਾਹਦੀ ਸਰਕਾਰ ਜੋ ਕੀਤੇ
ਕੰਮ ਬੋਰਡ ਤੇ ਦੱਸੇ।
ਓਏ ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ।
ਹੋਏ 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 ਹੋਏ।
ਕਈਆਂ ਦੀ ਮੈਂ ਪੜ੍ਹ ਕੇ ਵੇਖੀ ਸੋਚ ਬੜੀ ਆ ਕੱਚੀ। ਵਿਹਲੇ ਹੋ ਲੈਣ ਦਿਓ। ਕਈਆਂ ਦੀ ਮੈਂ ਪੜ੍ਹ ਕੇ ਵੇਖੀ ਸੋਚ ਬੜੀ ਆ ਕੱਚੀ, ਜ਼ਹਿਰ ਵਾਂਗਰਾਂ ਕੌੜੀ ਏ ਪਰ ਗੱਲ ਕਹਾਂ ਮੈਂ ਸੱਚੀ। ਤੂੰ ਨਹੀਂ ਬੋਲਦੀ ਤੇਰੇ ਵਿੱਚੋਂ ਯਾਰ ਬੋਲਦਾ ਤੇਰਾ, ਤੂੰ ਨਹੀਂ ਬੋਲਦੀ ਤੇਰੇ ਵਿੱਚੋਂ ਯਾਰ ਬੋਲਦਾ ਤੇਰਾ। ਇਸ ਗੀਤ ਨਾਲ ਡੀਜੇ ਉੱਤੇ ਪਿਓ ਨਾਲ ਧੀ ਹੈ ਨੱਚੀ। ਪਰਦੇ ਚੱਕਤੇ ਸਾਰੇ ਹੁਣ ਤਾਂ ਬਾਬਾ ਹੀ ਪਤ ਰੱਖੇ, ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਉਹ ਕਾਹਦੀ ਸਰਕਾਰ ਜੋ ਕੀਤੇ
ਕੰਮ ਬੋਰਡ ਤੇ ਦੱਸੇ।
ਓਏ ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ। ਰਾਜੂ, ਰਾਜੂ ਸ਼ੇਰ, ਸ਼ੇਰਪੁਰ ਵਾਲਾ ਸ਼ੇਰ।
ਝੂਠੇ ਵਾਅਦੇ ਸੁਣ ਸੁਣ ਕੇ ਹੁਣ ਲੋਕ ਪਏ ਨੇ ਅੱਕੇ, ਚੋਣਾਂ ਦੇ ਵਿੱਚ ਪਾਉਂਦੇ ਜੱਫੀਆਂ, ਜਿੱਤ ਕੇ ਮਾਰਨ ਧੱਕੇ। ਬੜੀ ਸਿਆਸਤ ਗੰਦੀ ਜੋ ਮਾਵਾਂ ਦੇ ਪੁੱਤ ਮਰਵਾਵੇ, ਧਰਮ ਦੇ ਨਾਂ ਤੇ ਹਿੰਦੂ ਮੁਸਲਮ ਸਿੱਖਾਂ ਤਾਈਂ ਲੜਾਵੇ। ਬੇਰੁਜ਼ਗਾਰੀ ਦੂਰ ਕਰਾਂਗੇ, ਰੋਡ ਹੋਣਗੇ ਪੱਕੇ। ਉਹ ਕਾਹਦੀ ਸਰਕਾਰ ਜੋ ਕੀਤੇ
ਕੰਮ ਬੋਰਡ ਤੇ ਦੱਸੇ। ਉਹ ਕਾਹਦੀ ਸਰਕਾਰ ਜੋ ਕੀਤੇ ਕੰਮ ਬੋਰਡ ਤੇ ਦੱਸੇ।
ਉਹ ਕਾਹਦੀ ਸਰਕਾਰ ਜੋ ਕੀਤੇ
ਕੰਮ ਬੋਰਡ ਤੇ ਦੱਸੇ।